ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਅਤੇ ਪਵਿੱਤਰ ਪ੍ਰਗਟ ਦਿਵਸ, ਜਿਹੜਾ ਕਿ 17 ਅਕਤੂਬਰ ਅੱਸੂ ਪੂਰਨਮਾਸ਼ੀ ਵਾਲੇ ਦਿਨ ਜਿਹੜਾ ਉਹ ਆ ਰਿਹਾ ਹੈ। ਉਸੇ ਹੀ ਕੜੀ ਦੇ ਸਬੰਧ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ 1 ਅਕਤੂਬਰ ਤੋਂ ਹੀ ਜਿਹੜੇ ਆਯੋਜਨ ਹੈ ਸ਼ੁਰੂ ਹੋ ਜਾਂਦੇ। ਉਸੇ ਹੀ ਕੜੀ ਦੇ ਵਿੱਚ ਅੱਜ ਜਿਹੜਾ ਸੀ ਪਰਮਪਿਤਾ ਪਰਮਾਤਮਾ ਦਾ 6 ਅਕਤੂਬਰ ਨੂੰ, ਕਿਉਂਕਿ ਜਿਸ ਜਗ੍ਹਾ ਤੇ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਉੱਧਰ ਕਦੀ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਪ੍ਰੋਗਰਾਮ ਇਹੋ ਜਿਹਾ ਨਹੀਂ ਹੋਇਆ। ਇਸ ਕਰਕੇ ਰਤਨ ਸਿੰਘ ਚੌਂਕ ਦੇ ਵਿੱਚ 6 ਅਕਤੂਬਰ ਨੂੰ ਭਗਵਾਨ ਵਾਲਮੀਕੀ ਪ੍ਰਗਟ ਉਤਸਵ ਸੱਭਿਆਚਾਰ ਮੇਲਾ ਜਿਹੜਾ ਹੈ, ਉਹਦਾ ਅਸੀਂ ਆਯੋਜਨ ਕੀਤਾ ਹੈ। ਸੋ ਉਹਦੇ ਵਿੱਚ ਮਤਲਬ ਇੰਟਰਨੈਸ਼ਨਲ ਸਿੰਗਰ ਸਾਡੇ ਜਿਹੜੇ ਨੇ, ਉਹ ਪਰਮਾਤਮਾ ਦੇ ਇਸ ਮੇਲੇ ਦੇ ਵਿੱਚ ਸ਼ਰੀਕ ਹੋਣਗੇ।
ਉਹਦੇ 'ਚ ਕੀ ਕਰਾਇਆ ਜਾਏਗਾ ਖਾਸ ਤੌਰ ਤੇ?
ਦੇਖੋ ਜੀ, ਉੱਥੇ ਪਹਿਲਾਂ ਸ਼ੁਰੂਆਤ ਜਿਹੜੀ ਹੈ ਪਰਮਾਤਮਾ ਦੇ ਦੋ ਚਾਰ ਭਜਨਾਂ ਤੋਂ ਹੋਏਗੀ। ਉਸ ਤੋਂ ਬਾਅਦ ਯੂਥ ਨੂੰ ਮੱਦੇਨਜ਼ਰ ਰੱਖਦਿਆਂ ਹੋਏ ਅੱਜ ਦੀ ਜਿਹੜੀ ਆਪਣਾ ਸੱਭਿਆਚਾਰਕ, ਜਿਹੜਾ ਸਾਡਾ ਇੱਕ ਪੰਜਾਬ ਦਾ ਹਿੱਸਾ ਹੈ, ਸੱਭਿਆਚਾਰਕ ਸਾਡੇ ਇੱਕ ਸਾਂਝ ਹੈ, ਕਿਉਂਕਿ ਅਸੀਂ ਕੋਈ ਵੀ ਵਿਆਹ ਸ਼ਾਦੀਆਂ ਕਰਦੇ, ਉੱਥੇ ਸੱਭਿਆਚਾਰਕ ਗਿੱਧਾ, ਉਹ ਜਿੱਦਾਂ ਕਿ ਆਪਣੇ ਸਿੱਠਣੀਆਂ ਹੋ ਗਈਆਂ, ਕੋਈ ਬੋਲੀਆਂ ਹੋ ਗਈਆਂ, ਉਹ ਇਹ ਸੱਭਿਆਚਾਰ ਦਾ ਹਿੱਸਾ ਹੈ। ਇਹ ਪੰਜਾਬੀ ਕਲਚਰ ਨੂੰ ਟੱਚ ਕਰਦਿਆਂ ਹੋਇਆਂ ਅਸੀਂ ਜਿਹੜਾ ਇਹ ਸੱਭਿਆਚਾਰਕ ਮੇਲਾ ਰੱਖਿਆ।
ਪਹਿਲਾ ਮੇਲਾ ਕਰਵਾਇਆ?
100% ਜੀ, ਇਹ ਨਵੀਂ ਸ਼ੁਰੂਆਤ ਹੈ ਜੀ, ਕਿਉਂਕਿ ਪਹਿਲਾਂ ਜਿਹੜੇ ਆਯੋਜਨ ਹੁੰਦੇ ਸੀ ਕਿਸੇ ਹੋਰ ਤਰੀਕੇ ਦੇ ਹੁੰਦੇ ਆ, ਪਰ ਇਹ ਜਿਹੜਾ ਆਯੋਜਨ ਹੈ, ਇੱਕ ਹੋਰ ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਦੱਸਦਾ ਵੀ ਇਹ ਰਾਜਨੀਤੀ ਤੋਂ ਉੱਪਰ ਉੱਠ ਕੇ ਹੈ। ਇਸ ਪ੍ਰੋਗਰਾਮ ਦੇ ਵਿੱਚ ਕੋਈ ਵੀ ਰਾਜਨੀਤੀ ਪਾਰਟੀ ਦਾ ਪ੍ਰਤੀਨਿਧੀ ਜਿਹੜਾ, ਕੋਈ ਮੁੱਖ ਮਹਿਮਾਨ ਨਹੀਂ, ਕੋਈ ਕੁਝ ਨਹੀਂ। ਅਸੀਂ ਮੇਜ਼ਬਾਨ ਆਪੇ ਅਸੀਂ ਪ੍ਰੋਗਰਾਮ ਕਰਨਾ ਤੇ ਲੋਕਾਂ ਨੂੰ ਜਿਹੜਾ ਉੱਥੇ ਭਰਪੂਰ ਪਿਆਰ ਲੈਣਾ।
ਉੱਦਾਂ ਇਹ ਮਤਲਬ ਲੋਕਾਂ ਲਈ ਖੁੱਲ੍ਹਾ ਸੱਦਾ ਕਿ ਜਾਂ ਕੋਈ ਇਨਵੀਟੇਸ਼ਨ ਕੋਈ?
ਬਿਲਕੁਲ ਖੁੱਲ੍ਹਾ ਸੱਦਾ ਜੀ, ਇਨਵੀਟੇਸ਼ਨ ਵੀ ਦੇ ਰਹੇ ਆ, ਅਨਾਉਂਸਮੈਂਟ ਹੋ ਰਹੀ ਹੈ, ਟੈਂਪੂ ਫਿਰ ਰਹੇ ਨੇ ਔਰ ਮੀਡੀਆ ਰਾਹੀਂ ਵੀ, ਤੁਹਾਡੇ ਮੇਨ ਤਾਂ ਮੀਡੀਆ ਦਾ ਰਸਤਾ ਹੈ, ਮੀਡੀਆ ਰਾਹੀਂ ਵੀ ਪ੍ਰਚਾਰ ਹੋ ਰਿਹਾ ਕਾਫੀ ਦਿਨਾਂ ਤੋਂ, ਫੇਸਬੁੱਕ ਤੇ ਵਗੈਰਾ ਵਗੈਰਾ। ਸੋ ਤੁਹਾਡਾ ਸਹਿਯੋਗ ਅੱਜ ਹੋਰ ਮਿਲ ਗਿਆ, ਹੋਰ ਪ੍ਰਚਾਰ ਹੋ ਗਿਆ।
ਕਿਹੜੇ ਕਿਹੜੇ ਇੱਥੇ ਸਿੰਗਰ ਆ ਰਹੇ ਨੇ ਤੇ ਕੀ ਕੀ ਪਰਫਾਰਮ ਕਰਨਗੇ?
ਇਹਦੇ ਵਿੱਚ ਜੀ ਸਭ ਤੋਂ ਪਹਿਲਾਂ ਇੰਟਰਨੈਸ਼ਨਲ ਸਿੰਗਰ ਸਾਡੇ ਮਨਜੀਤ ਸਹੋਤਾ ਜੀ, ਉਹਨਾਂ ਦੇ ਨਾਲ ਰਿਦਮ ਕਲਿਆਣ ਜੀ, ਵਿੱਕੀ ਗਿੱਲ ਜੀ ਔਰ ਬਾਗੀ ਜੀ, ਜਿਹੜੇ ਕਿ ਇਸ ਵੇਲੇ ਇੰਟਰਨੈਸ਼ਨਲ ਬਹੁਤ ਲੈਵਲ ਤੇ ਹਾਈ ਸਿੰਗਰ ਨੇ। ਉਹ ਸਾਡੇ ਸਾਰੇ ਚਾਰ ਸਿੰਗਰ ਤੇ ਨੇ, ਪਰ ਹੁਣੇ ਹੁਣੇ ਮੈਨੂੰ ਇਨਫੋਰਮੇਸ਼ਨ ਆਈ ਹੈ ਵੀ ਦੋ ਐਡੀਸ਼ਨ ਹੋਰ ਹੋ ਗਈ ਆ। ਸਤਿੰਦਰ ਬੁੱਗਾ ਜੀ, ਉਹ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣ ਰਹੇ ਨੇ।
ਉਹ ਨਾਮੀ ਗਾਇਕ ਹੈਗੇ ਨੇ ਪੁਰਾਣੇ।
ਪੁਰਾਣੇ ਪੁਰਾਣੇ ਗਾਇਕ ਜੀ, ਦੇਖੋ ਪੰਜਾਬ।
ਸੁਨੇਹਾ ਕੀ ਦਿੱਤਾ ਜਾਏਗਾ ਇਸ?
ਸੁਨੇਹਾ ਇਹ ਦਿੱਤਾ ਜਾਏਗਾ ਵੀ ਆਪਣਾ ਭਾਈਚਾਰਾ, ਆਪਣੀ ਸਾਂਝ, ਨਸ਼ੇ ਛੱਡੋ, ਕਿਉਂਕਿ ਅੱਜ ਯੂਥ ਜਿਹੜਾ ਉਹ ਨਸ਼ਿਆਂ ਵੱਲ ਵੱਧਦਾ ਜਾ ਰਿਹਾ। ਸਾਡਾ ਮੇਨ ਮਕਸਦ ਹੈ ਬਈ ਨਸ਼ੇ ਛੱਡੋ, ਕੋਹੜ ਵੱਢੋ, ਪਾਪਾ ਜੀ ਮੈਨੂੰ ਲੈ ਦਿਓ ਕਿਤਾਬ, ਨਾ ਪੀਆ ਕਰੋ ਸ਼ਰਾਬ। ਮਤਲਬ ਨਸ਼ਾ ਇੱਕ ਕੋਹੜ ਹੈ। ਇਸ ਪ੍ਰੋਗਰਾਮ ਦੇ ਮਾਧਿਅਮ ਤੋਂ ਯੂਥ ਨੂੰ ਬੁਲਾ ਕੇ ਨਸ਼ੇ ਤੇ ਵੀ ਪ੍ਰੇਰਿਤ ਕੀਤਾ ਜਾਏ।
ਵੈਸੇ ਤੁਸੀਂ ਜਦੋਂ ਵੀ ਵੇਖਦੇ ਹੋ ਸਾਡੇ ਗਾਣੇ ਆਉਂਦੇ ਨੇ ਜਾਂ ਸ਼ੋਜ਼ ਜਾਈਦਾ, ਉਹ ਅਸੀਂ ਪ੍ਰੋਗਰਾਮ ਕਰਨ ਜਾਂਦੇ ਹਾਂ। ਪਰ ਇਹ ਪਹਿਲੀ ਵਾਰ ਇੱਦਾਂ ਹੋਇਆ ਜੀ ਵੀ ਸਾਨੂੰ ਇੱਥੇ ਅਸੀਂ ਇੱਕ ਸੇਵਾਦਾਰ ਹਾਂ, ਸਿੰਗਰ ਨਹੀਂ ਆ ਰਹੇ ਇੱਥੇ। ਤੇ ਸਾਡੀ ਇਹੀ ਕੋਸ਼ਿਸ਼ ਹੈ ਜੀ ਕਿ ਇਸ ਪ੍ਰੋਗਰਾਮ ਰਾਹੀਂ ਸਾਰਿਆਂ ਨੂੰ ਇਹ ਸੁਨੇਹਾ ਦਿੱਤਾ ਜਾਵੇ ਕਿ ਨਸ਼ੇ ਜਿਹੜੀ ਬਹੁਤ ਵੱਡਾ ਸਾਡੇ ਪੰਜਾਬ ਦਾ, ਕੀ ਕਹਾਂਗੇ, ਇੱਕ ਘੁਣ ਵਾਲੀ ਜਿਹੜੀ ਬਿਮਾਰੀ ਲੱਗੀ ਹੈ, ਕਿ ਇਹ ਕੋਸ਼ਿਸ਼ ਇਹੀ ਸਾਡੀ ਕਿ ਅਸੀਂ ਉੱਥੇ ਇੱਕ ਮੈਸੇਜ ਦਈਏ ਕਿ ਕਿਉਂਕਿ ਸੱਭਿਆਚਾਰ, ਜੇ ਗੱਲ ਆਉਂਦੀ ਹੈ ਸੱਭਿਆਚਾਰ ਦੀ, ਤੇ ਉਹ ਪਹਿਲਾਂ ਦੱਸਿਆ ਗੁਰੂ ਜੀ ਨੇ ਕਿ ਗਿੱਧਾ, ਭੰਗੜਾ, ਹੈ ਨਾ ਇਹ। ਪਰ ਸਾਡੇ ਜਿਹੜੇ ਮੈਨੂੰ ਲੱਗਦਾ ਕਿ 90% ਸਾਡੇ ਜਿਹੜੇ ਯੂਥ ਹੈ, ਸਾਡੇ ਜਿਹੜੀ ਆਪਣੀ, ਕੀ ਕਹਿੰਦੇ, ਜਿਹੜੇ ਮੇਰੇ ਹਮ ਉਮਰ ਨੇ, ਉਹਨਾਂ ਨੂੰ ਇਸ ਚੀਜ਼ ਦਾ ਚੇਤਾ ਹੀ ਭੁੱਲ ਗਿਆ, ਕਿਉਂਕਿ
ਯਾਨੀ ਕਿ ਪੰਜਾਬ ਦਾ ਇੱਕ ਅਮੀਰ ਵਿਰਸਾ ਜਿਹੜਾ ਜਿਹਨੂੰ ਅਸੀਂ
ਲੁਕ ਗਿਆ ਜੀ, ਲੁਕ ਗਿਆ। ਤੇ ਬਸ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਇਸ ਪ੍ਰੋਗਰਾਮ ਦੇ ਵਿੱਚ ਮੈਂ ਪਰਫਾਰਮ ਕਰਨ ਲਈ ਆ ਰਿਹਾ ਤੇ ਮੇਰੇ ਨਾਲ ਬਾਗੀ ਜੀ ਔਰ ਰਿਦਮ ਕਲਿਆਣ ਜੀ, ਵਿੱਕੀ ਜੀ ਔਰ ਬਹੁਤ ਸੁਰੀਲੇ ਕਲਾਕਾਰ ਪਹੁੰਚ ਰਹੇ ਨੇ, ਬਹੁਤ ਅੱਛੇ ਕਲਾਕਾਰ ਪਹੁੰਚ ਰਹੇ ਨੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਆਏ। ਤੇ ਜਿਵੇਂ ਅਸੀਂ ਪਹੁੰਚਣਾ ਹੈ ਤੇ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਜ਼ਰੂਰ ਪਹੁੰਚੋ 6 ਤਰੀਕ ਨੂੰ, ਤਾਂ ਕਿ ਇਸ ਮੇਲੇ ਦੀ ਰੌਣਕ ਵਧੇ ਹੋਰ।
ਉਹਦੇ ਵਿੱਚ ਇੱਕ ਨਵੀਂ ਸ਼ੁਰੂਆਤ ਹੈ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ, ਜਿਹਦੇ ਸਾਡੇ ਪੰਮਾ ਭਾਈ ਦਾ ਬਹੁਤ ਵੱਡਾ ਰੋਲ ਹੈ। ਔਰ ਇਹਨਾਂ ਨੇ ਇਹ ਜਿਹੜੀ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੀ ਇੱਕ ਨਵੀਂ ਟੀਮ, ਤਰਸੇਮ ਭਾਜੀ, ਇਹਨਾਂ ਨੇ ਬਹੁਤ ਉਪਰਾਲਾ ਵਧੀਆ ਕੀਤਾ ਕਿ ਆਪਾਂ ਇੱਕ ਮਿਲ ਕੇ ਇੱਕ ਐਸਾ ਕਾਰਜਕ੍ਰਮ ਕਰਾਈਏ ਜਿੱਥੇ ਨਸ਼ਿਆਂ ਤੋਂ ਪ੍ਰੇਰਿਤ ਕੀਤਾ ਜਾਵੇ ਲੋਕਾਂ ਨੂੰ, ਵੀ ਜਿਹੜਾ ਯੂਥ ਹੈ ਉਹ ਨਸ਼ਿਆਂ ਤੋਂ ਦੂਰ ਹੋ ਕੇ ਆਪਣੇ ਕਲਚਰ ਨਾਲ ਜੁੜੇ। ਔਰ ਇਸ ਜਗ੍ਹਾ ਤੇ ਪ੍ਰੋਗਰਾਮ ਕਰਨ ਦਾ ਜਿੱਦਾਂ ਤੁਸੀਂ ਪੁੱਛਿਆ, ਉਹ ਇਹ ਕਾਰਨ ਹੈ ਕਿ ਸਾਡੇ ਸਮਾਜ ਦੀਆਂ ਅਲੱਗ-ਅਲੱਗ ਜਥੇਬੰਦੀਆਂ ਅਲੱਗ-ਅਲੱਗ ਜਗ੍ਹਾ ਤੇ ਪ੍ਰੋਗਰਾਮ ਜ਼ਰੂਰ ਕਰਦੀਆਂ ਨੇ, ਮਗਰ ਇੱਕ ਰਤਨ ਸਿੰਘ ਚੌਂਕ, ਨਵੀਂ ਆਬਾਦੀ ਇੱਕ ਐਸਾ ਏਰੀਆ ਵਾ ਜਿੱਥੇ ਭਗਵਾਨ ਵਾਲਮੀਕੀ ਮਹਾਰਾਜ ਬਾਰੇ ਜਿਹੜਾ ਪ੍ਰਚਾਰ ਪ੍ਰਸਾਰ ਹੈ ਉਹਦੀ ਥੋੜ੍ਹੀ ਕਮੀ ਰਹੀ ਹੈ। ਅਸੀਂ ਦੇਖਦੇ ਹੋਏ ਉੱਥੇ ਇੱਕ ਜਗ੍ਹਾ ਇਹ ਜਿਹੜਾ ਪਲੇਸ ਤੈਅ ਕੀਤਾ ਹੈ ਕਿ ਨਵੀਂ ਜਿਹੜੀ ਜਨਰੇਸ਼ਨ ਹੈ, ਜਿੱਥੇ ਸਾਡਾ ਪ੍ਰਚਾਰ ਪ੍ਰਸਾਰ ਪਰਮਾਤਮਾ ਦਾ ਨਹੀਂ ਹੋਇਆ ਅਜੇ ਤੱਕ, ਪ੍ਰਗਟ ਦਿਵਸ ਦੇ ਉਪਲਕਸ਼ 'ਚ ਅਸੀਂ ਇਸੇ ਜਗ੍ਹਾ ਨੂੰ ਤੈਅ ਕਰਦੇ ਹੋਏ ਇੱਥੇ ਪ੍ਰੋਗਰਾਮ ਕਰਨ ਦਾ ਇੱਕ ਟੀਚਾ ਬਣਾਇਆ।
ਹੋਰ ਵੀ ਇੱਦਾਂ ਦੇ ਇਲਾਕੇ ਉੱਥੇ ਜਾਇਆ ਜਾਏਗਾ ਆਉਣ ਵਾਲੇ ਸਮੇਂ 'ਚ?
ਬਿਲਕੁਲ, ਆਉਣ ਵਾਲੇ ਟਾਈਮ 'ਚ ਜੀ ਇੱਕ ਅਸੀਂ ਸੈਂਟਰ ਪਲੇਸ ਜਿਹੜਾ ਇੱਕ ਅੰਮ੍ਰਿਤਸਰ ਦਾ ਬਣਾਵਾਂਗੇ, ਜਿੱਥੇ ਅਸੀਂ ਇੱਕ ਵੱਡਾ ਕਾਰਜਕ੍ਰਮ ਜਿਹੜਾ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਹੋਏਗਾ ਔਰ ਪ੍ਰਗਟ ਦਿਵਸ ਦੇ ਉਪਲਕਸ਼ ਤੋਂ ਬਾਅਦ ਅਸੀਂ ਇੱਕ ਸਤਸੰਗ ਦੀ ਜਿਹੜੀ ਲਹਿਰ ਉਹਨੂੰ ਚਲਾਵਾਂਗੇ ਔਰ ਉੱਥੇ ਇੱਕ ਵੱਡਾ ਕਾਰਜਕ੍ਰਮ ਕੀਤਾ ਜਾਊਗਾ, ਜਿੱਥੇ ਆਰਟਿਸਟਾਂ ਦੇ ਨਾਲ ਨਾਲ ਧਾਰਮਿਕ ਸੰਤ ਵੀ ਸੱਦੇ ਜਾਣਗੇ।